ਇਹ ਉਸ ਸਮੇਂ ਨੂੰ, ਉਸ ਸਥਾਨ ਨੂੰ ਬੰਨ੍ਹ ਕੇ ਰੱਖਦੀ ਹੈ। ਤੇ ਜਿਹੜੀ ਅਸੀਂ ਅੱਜ ਤੋਂ 800 ਸਾਲ ਪਹਿਲਾਂ ਦੀਆਂ ਗੱਲਾਂ ਕਰਦੇ ਹਾਂ, ਜੋ ਬਾਬਾ ਫਰੀਦ ਜੀ ਨੇ ਉਸ ਟਾਈਮ ਦੀ ਗੱਲ ਕੀਤੀ ਹੈ, ਤੋ ਇਸੇ ਤਰ੍ਹਾਂ ਅੱਜ ਦੇ ਹਾਲਾਤ ਆ ਜਿਹੜੇ, ਅੱਜ ਦੇ ਲੋਕ ਕਿਸ ਤਰ੍ਹਾਂ ਰਹਿੰਦੇ ਆ, ਲੋਕਾਂ ਦਾ ਜੀਵਨ ਕੀ ਆ, ਲੋਕ ਸੋਚਦੇ ਕਿਸ ਤਰ੍ਹਾਂ, ਉਸ ਤਰ੍ਹਾਂ ਨਵੇਂ ਲੇਖਕ ਆ ਜਿਹੜੇ, ਉਹ ਜਿਹੜੀਆਂ ਲੇਖਣੀਆਂ ਲਿਖਦੇ ਆ, ਸੋ ਉਹ ਲੈ ਕੇ ਇੱਥੇ ਆਏ ਆ। ਔਰ ਬਹੁਤ ਵੱਡੀ ਗੱਲ ਹੈ ਕਿ ਅਸੀਂ 800 ਸਾਲ ਪੁਰਾਣੀ ਗੱਲ ਦੀ ਵੀ ਕਰਦੇ ਹਾਂ, ਉਸ ਤੋਂ ਵੀ ਪਹਿਲੀਆਂ ਗੱਲਾਂ ਜਿਹੜੀਆਂ ਸਾਡੇ ਕੋਲੇ ਆ, ਅਸੀਂ ਰਿਗਵੇਦ ਦੀ ਗੱਲ ਵੀ ਕਰਦੇ ਹਾਂ, ਉਹ ਸਾਰੀਆਂ ਕਿਤਾਬਾਂ ਇੱਥੇ ਲੈ ਕੇ ਪਹੁੰਚੇ ਹੋਏ ਆ। ਜਿਹੜਾ ਬੰਦਾ ਜਿੰਨਾ ਵੀ ਇਤਿਹਾਸ ਨੂੰ ਜਾਣਨਾ ਚਾਹੁੰਦਾ, ਉਹਦੇ ਲਈ ਕਿਤਾਬਾਂ ਮਿਲਣਗੀਆਂ। ਸੋ ਇਹ ਬਹੁਤ ਵੱਡਾ ਉਪਰਾਲਾ ਹੈ ਪ੍ਰਸ਼ਾਸਨ ਵੱਲੋਂ, ਭਾਸ਼ਾ ਵਿਭਾਗ ਵੱਲੋਂ, ਔਰ ਜਿਹੜੇ ਸਾਡੇ ਲੋਕਲ ਨੌਜਵਾਨ ਹੈ, ਇਹਨਾਂ ਨੇ ਕਲੱਬ ਬਣਾਇਆ ਹੋਇਆ, ਉਹ ਇਹ ਬਹੁਤ ਵੱਡਾ ਉਪਰਾਲਾ ਔਰ ਇਹਨਾਂ ਦੀ ਦੇਣ ਹੈ। ਇਹ ਕਿਤਾਬਾਂ ਮਨੁੱਖ ਨੂੰ ਸੇਧ ਦਿੰਦੀਆਂ ਔਰ ਬਹੁਤ ਵਾਰੀ ਸਾਨੂੰ ਕਈ ਵਾਰੀ ਕਿਤਾਬਾਂ ਨਹੀਂ ਮਿਲਦੀਆਂ। ਹੁਣ ਤਕਰੀਬਨ ਭਾਰਤ ਦੀਆਂ ਨਹੀਂ, ਦੁਨੀਆ ਦੀਆਂ ਜਿਹੜੀਆਂ ਨਾਮੀ ਕਿਤਾਬਾਂ ਹੈ, ਜਿਹੜੀਆਂ ਲੋਕਾਂ 'ਚ ਪੜ੍ਹੀਆਂ ਜਾਂਦੀਆਂ, ਉਹ ਕਿਤਾਬਾਂ ਇੱਥੇ ਆਈਆਂ। ਔਰ ਸਾਡੇ ਲੋਕ ਪਿਛਲੀ ਵਾਰੀ 30 ਲੱਖ ਦੇ ਕਰੀਬ ਸਾਡੇ ਲੋਕਾਂ ਨੇ ਕਿਤਾਬਾਂ ਖਰੀਦੀਆਂ। ਸੋ ਇਹ ਵੀ ਸਾਡੇ ਲਈ ਇੱਕ ਖੁਸ਼ੀ ਦੀ ਗੱਲ ਹੈ ਕਿ ਸਾਡਾ ਨੌਜਵਾਨ, ਸਾਡੇ ਬਜ਼ੁਰਗ ਜਿਹੜੇ ਆ ਕਿਤਾਬਾਂ ਵੱਲ ਮੁੜੇ ਹੋਏ।
ਮੇਲੇ ਦੇ ਸ਼ੁਰੂਆਤ ਵਿੱਚ ਹੀ ਜਿਹੜਾ ਅੱਜ ਸਾਹਿਤਿਕ ਇਹ ਮੇਲਾ ਸਟਾਰਟ ਹੋ ਜਾਂਦਾ ਹੈਗਾ ਤੇ ਅੱਜ ਬੁੱਕ ਫੇਅਰ ਦੀ ਸ਼ੁਰੂਆਤ ਤੇ ਅਸੀਂ ਆਏ ਹੋਏ ਹੈਗੇ ਐਂਡ ਇਹ ਪਿਛਲੇ ਕਈ ਸਾਲਾਂ ਤੋਂ ਚੱਲ ਰਿਹਾ ਹੈਗਾ ਐਂਡ ਹਰ ਸਾਲ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਇਹ ਹੋਰ बढ़ ਚੜ੍ਹ ਕੇ ਹੋਏ, ਜ਼ਿਆਦਾ ਤੋਂ ਜ਼ਿਆਦਾ ਪਬਲਿਸ਼ਰਸ ਜੁੜ ਰਹੇ ਹੈਗੇ, ਜ਼ਿਆਦਾ ਤੋਂ ਜ਼ਿਆਦਾ ਰੀਡਰਸ ਜੁੜ ਰਹੇ ਹੈਗੇ ਐਂਡ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ अच्छी से अच्छी किताबें कम दाम पे ਬੱਚਿਆਂ ਨੂੰ ਮਿਲੇ ਤਾਂ ਕਿ ਉਹ ਇਹਨਾਂ ਤੋਂ ਜੁੜਨ ਐਂਡ बढ़ ਚੜ੍ਹ ਕਰ ਇੱਕ ਅੱਛਾ ਇਨਸਾਨ ਬਣਨ।
ਸੇਖੋਂ ਸਾਹਿਬ, ਸਾਹਮਣੇ ਦੇਖ ਕੇ ਜੀ। Thank you ਜੀ। ਹਾਂਜੀ, ਕੱਟੋ। ਹਾਂ, ਹੋ ਗਿਆ ਨਾ ਸਰ, ਐ ਫਿਰ ਚਲੋ ਕਰ ਦਿਓ।
35-40 ਸਾਲ ਇਸ ਤੋਂ ਬਾਅਦ ਅਸੀਂ ਜ਼ਿੰਦਗੀ ਬੜੇ ਖੂਬਸੂਰਤ ਤਰੀਕੇ ਨਾਲ ਜਿਉਣੀ ਹੈ, ਉਹ ਇਸ ਸੰਸਥਾ ਦੀ ਬਦੌਲਤ ਹੈ। ਜੇ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ, ਤਾੜੀ ਮਾਰ ਦਿਓ, ਨਹੀਂ ਕੋਈ ਜ਼ਰੂਰੀ ਨਹੀਂ।
ਫਰੀਦ ਜੀ ਦੀ ਯਾਦ ਵਿੱਚ ਪਿਛਲੇ ਕਈ ਸਾਲਾਂ ਤੋਂ ਮਨਾ ਰਹੇ ਹੈਗੇ ਐਂਡ ਹਰ ਸਾਲ ਪ੍ਰਸ਼ਾਸਨ ਦਾ ਇਹ ਪ੍ਰਯਾਸ ਰਹਿੰਦਾ।
ਛੋਹ ਪ੍ਰਾਪਤ ਫਰੀਦਕੋਟ ਦੀ ਧਰਤੀ ਪੰਜਾਬੀ ਅਦਬ ਦਾ ਤੀਰਥ ਹੈ ਤੇ ਅੱਜ ਪੁਸਤਕ ਮੇਲਾ, ਸਾਹਿਤ ਉਤਸਵ ਇਸ ਧਰਤੀ ਤੇ ਹੋ ਰਿਹਾ ਤੇ ਇਹਦੇ ਲਈ ਮੈਂ ਸਥਾਨਕ ਪ੍ਰਸ਼ਾਸਨ ਨੂੰ ਤੇ ਭਾਸ਼ਾ ਵਿਭਾਗ ਦੀ ਜ਼ਿਲ੍ਹਾ ਟੀਮ ਨੂੰ ਬਹੁਤ ਮੁਬਾਰਕ ਦਿੰਦਾ, ਬਹੁਤ ਸ਼ੁਭਕਾਮਨਾਵਾਂ ਦਿੰਦਾ ਤੇ ਸਾਰੇ ਫਰੀਦਕੋਟ ਵਾਸੀਆਂ ਨੂੰ ਇਸ ਮੇਲੇ 'ਚ ਹੁੰਮ ਹੁਮਾ ਕੇ ਸ਼ਮੂਲੀਅਤ ਕਰਨ ਦੀ ਬੇਨਤੀ ਕਰਦਾ।